ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸਵਾਗਤ ਹੈ ਸਤਨਾਮ ਜੀ ਤੁਹਾਡਾ। ਅੱਜ ਫੇਰ ਸਟੂਡੀਓ 'ਚ ਪਹੁੰਚੇ ਹੋ। ਇੱਕ ਦੋ ਗੱਲਾਂ ਨੇ ਬਹੁਤ ਗੰਭੀਰ, ਜਿਸ ਮੁੱਦਿਆਂ ਤੇ ਆਪਾਂ ਗੱਲਬਾਤ ਕਰਨੀ ਹੈ, ਉਹਦੇ ਬਾਰੇ ਮੈਨੂੰ ਵੀ ਜਾਣਕਾਰੀ ਦਿਓ ਤੇ ਦਰਸ਼ਕਾਂ ਨੂੰ ਵੀ ਚਾਨਣਾ ਪਾਓ ਇਸ ਗੱਲ ਤੇ। ਸਤਨਾਮ ਜੀ, ਪਿਛਲੇ ਦਿਨੀਂ ਆਪਾਂ ਇੱਕ ਨਿਊਜ਼ ਪ੍ਰਕਾਸ਼ਿਤ ਕੀਤੀ ਸੀ।
ਜੀ।
ਨਿਊਜ਼ ਕੀ ਸੀ? ਮੰਡੀ ਬਰੀਵਾਲਾ ਦੇ ਨਾਲ ਲੱਗਦੇ ਪਿੰਡਾਂ ਵਿੱਚ, ਬਰੀਵਾਲਾ ਦੇ ਵਿੱਚ ਥਾਣੇ ਤੋਂ ਕੁਝ ਦੂਰੀ ਤੇ ਸੱਟੇ ਦਾ ਕੰਮ ਜਿਹੜਾ ਬਹੁਤ ਧੜੱਲੇ ਨਾਲ ਚੱਲ ਰਿਹਾ।
ਜੀ।
ਇਸ ਸੰਬੰਧ 'ਚ ਆਪਾਂ ਨਿਊਜ਼ ਪ੍ਰਕਾਸ਼ਿਤ ਕੀਤੀ ਸੀ।
ਹਾਂਜੀ, ਹਾਂਜੀ।
ਅੱਛਾ, ਪੁਲਿਸ ਦਾ ਸ਼ਲਾਘਾਯੋਗ ਕਦਮ ਵੀ ਹੈਗਾ। ਉਸ ਸਮੇਂ ਨਿਊਜ਼ ਦੇ ਦੇਖਣ 'ਤੇ, ਨਿਊਜ਼ ਦੇਖ ਕੇ ਪੁਲਿਸ ਨੇ ਕਾਰਵਾਈ ਕੀਤੀ, ਪਰ ਉਸ ਕਾਰਵਾਈ ਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ, 2-3 ਦਿਨ ਹੀ ਦੇਖਣ ਨੂੰ ਮਿਲਿਆ। ਉਸੇ ਤਰ੍ਹਾਂ ਹੀ ਫੇਰ ਕੰਮ ਜਿਹੜਾ ਧੜੱਲੇ ਨਾਲ ਜਾਰੀ ਹੈ। ਇਸ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਪ੍ਰਦੀਪ ਜੀ, ਤੁਸੀਂ ਜਿਵੇਂ ਦੱਸਿਆ ਵੀ ਆਪਾਂ ਇੱਕ ਨਿਊਜ਼ ਪ੍ਰਕਾਸ਼ਿਤ ਕੀਤੀ ਸੀ।
ਜੀ।
ਉਦੋਂ ਵੀ ਲੋਕਾਂ ਦੇ ਫਾਇਦੇ ਨੂੰ ਧਿਆਨ 'ਚ ਰੱਖ ਕੇ ਕੀਤੀ ਸੀ।
ਜੀ।
ਵੀ ਆਖਰਕਾਰ ਘੱਟ ਪੜ੍ਹਿਆ ਲਿਖਿਆ ਜਿਹੜਾ ਤਬਕਾ ਹੈ ਨਾ, ਉਹ ਛੇਤੀ ਅਮੀਰ ਹੋਣ ਦੇ ਵਾਸਤੇ ਹੱਡ ਤੋੜਵੀਂ ਮਿਹਨਤ ਕਰਦਾ ਹੈ। ਤੇ ਉਹ ਛੇਤੀ ਇਹ ਝਾਂਸੇ 'ਚ ਆ ਕੇ ਜਿਹੜੇ ਕੋਲ ਪੈਸੇ ਹੁੰਦੇ ਆ, ਉਹ ਵੀ ਲੁਟਾ ਲੈਂਦਾ ਜੀ। ਬਾਕੀ ਇਹ ਇੱਕ ਐਸਾ ਕਿੱਤਾ ਹੈ ਜੀ, ਪੈਂਦੀ ਸੱਟੇ ਦੋ ਇੱਕ ਦੋ ਵਾਰੀ ਜਿਹੜੀ ਹੈ ਨਾ ਕੰਪਨੀਆਂ, ਏਜੰਸੀਆਂ ਹੈ।
ਹਾਂਜੀ।
ਤੁਸੀਂ ਮੰਨ ਲਓ ਵੀ ਤੁਸੀਂ 100 ਰੁਪਈਆ ਲਾਇਆ, ਤੁਹਾਨੂੰ ਉਹਨਾਂ ਨੇ 1000 ਰੁਪਈਆ ਕੱਢ ਕੇ ਦੇ ਦੇਣਾ।
ਠੀਕ ਆ।
ਤੁਸੀਂ ਦੁਬਾਰੀ ਫੇਰ ਗਏ, ਤੁਸੀਂ ਦੁਬਾਰੀ ਫੇਰ 100 ਰੁਪਈਆ ਲਾਇਆ, ਤੁਹਾਨੂੰ ਉਹਨਾਂ ਨੇ 400 ਕੱਢ ਕੇ ਦੇ ਦੇਣਾ। ਤੇ ਜਦੋਂ ਤੁਸੀਂ ਫੇਰ ਗਏ, ਫੇਰ ਉਹਨਾਂ ਨੇ ਕੀ ਕਰਨਾ, ਤੁਹਾਨੂੰ 100 ਰੁਪਈਆ ਲਾਇਆ, ਤੁਹਾਨੂੰ 150 ਕੱਢ ਕੇ ਦੇ ਦੇਣਾ। ਇਸ ਸਮੇਂ ਤੱਕ ਤੁਸੀਂ ਉਹਨਾਂ ਦੇ ਪੂਰੇ ਮੁਰੀਦ ਬਣ ਚੁੱਕੇ ਹੁੰਦੇ ਹੋ। ਜਿਵੇਂ ਨਸ਼ਾ ਖਾਂਦਾ ਅਮਲੀ, ਉਵੇਂ ਇਹ ਭੂੰਡ ਚੜ੍ਹ ਜਾਂਦਾ ਹੈ ਵੀ ਗੇੜੇ ਦੇ ਗੇੜੇ ਪੈਸੇ ਵੱਧ ਆਉਂਦੇ ਆ। ਇਸ ਕਰਕੇ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਤੇ ਖੂਨ ਪਸੀਨੇ ਦੀ ਕਮਾਈ ਉੱਜੜਦੀ ਸੀ, ਇਹ ਧਿਆਨ 'ਚ ਰੱਖ ਕੇ ਹੀ ਆਪਾਂ ਨਿਊਜ਼ ਤਿਆਰ ਕੀਤੀ ਸੀਗੀ। ਤੇ ਦੂਸਰੇ ਪਾਸੇ ਮੈਂ ਪੁਲਿਸ ਪ੍ਰਸ਼ਾਸਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬਾਨ ਅਤੇ ਹੇਠਲੇ ਜਿਹੜੇ ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਆ, ਉਹਦੇ ਵਿੱਚ ਸਾਡੇ ਬਹੁਤ ਵਧੀਆ ਸਤਿਕਾਰਯੋਗ ਆ ਜਿਹੜੇ ਸਰਦਾਰ ਜਗਸੀਰ ਸਿੰਘ ਜੀ, ਐਸਐਚਓ ਬਰੀਵਾਲਾ।
ਜੀ।
ਇਹਨਾਂ ਨੇ ਵੀ ਅਮਲ ਕੀਤਾ ਖਬਰ ਤੇ, ਬਹੁਤ ਕੁਛ ਸਾਨੂੰ ਖੁਸ਼ੀ ਹੋਈ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਸੀ ਇਸ ਕਿੱਤੇ ਨਾਲ ਜੁੜੇ, ਜਿਹੜੇ ਇਹਨੂੰ ਚਲਾ ਰਹੇ ਸੀ ਸੱਟੇ ਨੂੰ, ਜਾਣੀ ਕਿ ਮੋਬਾਈਲ ਰਾਹੀਂ ਸੱਟਾ ਜਿਹੜਾ ਕਿ ਕੁਝ ਸਕੀਮਾਂ ਨਾਲ ਲੱਗਦਾ। ਉਹਨਾਂ ਨੇ ਕਾਰਵਾਈ ਪ੍ਰਦੀਪ ਜੀ ਜ਼ਰੂਰ ਕੀਤੀ।
ਜੀ।
ਕਾਰਵਾਈ ਕੀਤੀ, ਰੋਕਥਾਮ ਹੋਈ, ਪਰ ਜਿਹੜੇ ਸ਼ੈਤਾਨ ਲੋਕ ਆ, ਇਹਨਾਂ ਨੇ ਫਿਰ ਕੀ ਕੀਤਾ, ਕਣਕ ਦੀ ਫਸਲ ਆ ਗਈ ਹੁਣ, ਉਹ ਕੋਈ ਕਣਕ ਚੁੱਕਦਾ ਜ਼ਿਮੀਂਦਾਰਾਂ ਦੀ, ਕੋਈ ਝਾਰ ਛਾਣਦਾ ਹੈ, ਕੋਈ ਕੁਛ ਕਰਦਾ ਹੈ, ਤੇ ਉਹ ਕੀ ਕੰਮ ਕਰਦਾ ਹੈ ਵੀ ਪਹਿਲਾਂ ਤਾਂ ਕੁਛ ਜਾ ਕੇ ਉਹ ਸੱਟਾ ਲਾ ਦਿੰਦਾ ਜੀ।
ਜੀ।
ਕੁਛ ਪੈਸੇ ਤਾਂ ਉੱਥੇ ਗਏ ਗਰੀਬ ਅਨਪੜ੍ਹ ਬੰਦਿਆਂ ਦੇ, ਤੇ ਕੁਛ ਪੈਸਿਆਂ ਦੀ ਉਹ ਰਾਤ ਨੂੰ ਸ਼ਰਾਬ ਪੀ ਲੈਂਦਾ ਜੀ। ਤੇ ਜਦੋਂ ਉਹ ਸ਼ਰਾਬ ਪੀ ਲੈਂਦਾ ਤੇ ਜਦੋਂ ਬੱਚੇ ਤੇ ਵਾਈਫ ਘਰ ਦੀ ਕੁਛ ਖਾਣ ਨੂੰ ਮੰਗਦੇ ਆ, ਉੱਥੇ ਫਿਰ ਦੰਗਾ ਫਸਾਦ ਹੁੰਦਾ ਹੈ ਜੀ। ਵੀ ਨਸ਼ੇ 'ਚ ਤੇ ਗਰਮੀ 'ਚ ਤੇ ਜਦੋਂ ਸਭ ਕੁਛ ਕੰਮ ਕਰਨ ਦੀ ਥਕਾਵਟ ਦੇ ਵਿੱਚ ਜਾ ਕੇ ਪਰਿਵਾਰ ਤੇ ਬੰਦਾ ਗੁੱਸਾ ਝਾੜਦਾ ਹੈ ਨਾ, ਤੇ ਉੱਥੇ ਫਿਰ ਇੱਥੋਂ ਤੱਕ ਨੌਬਤ ਆਉਂਦੀ ਆ ਵੀ ਖੂਨ ਦੇ ਜਿਹੜੇ ਰਿਸ਼ਤੇ ਆ ਉਹ ਖਤਮ ਹੋ ਜਾਂਦੇ ਆ, ਤੇ ਉੱਥੇ ਕਤਲੋ ਗਾਰਤ, ਸੱਟ ਫੇਟ ਜਿਹੜੇ ਹਸਪਤਾਲ ਭਰੇ ਪਏ ਆ। ਫਿਰ ਲੋਕ ਇਹ ਕਹਿੰਦੇ ਵੀ ਸਾਡੀ ਪੁਲਿਸ ਮਦਦ ਨਹੀਂ ਕਰਦੀ। ਅੱਛਾ, ਹੁਣ ਜੇ ਪਰਿਵਾਰ ਆ ਵੀ ਪਰਿਵਾਰ ਦੇ ਵਿੱਚ ਹੀ ਪਰਿਵਾਰ 'ਚ ਵੱਢ ਫੱਟ ਚੱਲੀ ਪਈ ਆ, ਹੁਣ ਪੁਲਿਸ ਦਾ ਤਾਂ ਕੋਈ ਵੀ ਦੁਸ਼ਮਣ ਨਹੀਂ ਹੈਗਾ, ਪੁਲਿਸ ਨੇ ਕਾਰਵਾਈ ਕਰ ਵੀ ਦਿੱਤੀ। ਉਹ ਚਾਰਾਂ ਦਿਨਾਂ ਨੂੰ ਟੱਬਰ ਦੇ ਵਿੱਚ ਹੀ ਗਵਾਹ ਹੁੰਦੇ ਆ, ਉਹ ਗਰੀਬ ਆਣ ਕੇ ਉਹ ਘਰੇ ਆ ਜਾਂਦੇ ਵਾਪਸ, ਤੇ ਜਿਹੜੀ ਪੁਲਿਸ ਆ ਉਹ ਥੱਬਾ ਥੱਬਾ ਕਾਗਜ਼ ਕੱਛ 'ਚ ਲੈ ਕੇ ਅਦਾਲਤਾਂ ਦੇ ਚੱਕਰ ਕੱਟੀ ਜਾਂਦੀ ਆ। ਇਸ ਵਾਸਤੇ ਇਹ ਜਿਹੜਾ ਬਹੁਤ ਨਿੰਦਣਯੋਗ ਕੰਮ ਆ, ਇਹ ਨਹੀਂ ਹੋਣਾ ਚਾਹੀਦਾ। ਦੂਸਰੀ ਗੱਲ, ਹੁਣ ਮੈਂ ਤੁਹਾਨੂੰ ਦੱਸਦਾ ਹਾਂ ਵੀ ਤੁਹਾਨੂੰ ਜਿਵੇਂ ਪਤਾ ਲੱਗਿਆ, ਪਤਾ ਮੈਨੂੰ ਵੀ ਲੱਗਿਆ ਇਸ ਗੱਲ ਦਾ
ਹਾਂਜੀ ਹਾਂਜੀ
ਵੀ ਜਦੋਂ ਅਸੀਂ ਕੋਈ ਨਿਊਜ਼ ਤਿਆਰ ਕਰਦੇ ਹਾਂ ਇਸ ਇਲਾਕੇ ਦੀ ਲੋਕਾਂ ਦੀ ਸਮੱਸਿਆ ਨੂੰ ਧਿਆਨ 'ਚ ਰੱਖ ਕੇ, ਉਸ ਵੇਲੇ ਇਹ ਹੁੰਦਾ ਹੈ ਵੀ ਜਿੱਥੇ ਲੋਕਾਂ ਦੇ ਮਨ ਦੇ ਵਿੱਚ ਸਾਡੇ ਪ੍ਰਤੀ ਸਤਿਕਾਰ ਆ, ਉਹ ਸਤਿਕਾਰ ਕਰਨ ਦੇ ਨਾਲ ਨਾਲ ਨਾ ਇਹ ਵੀ ਗੱਲ ਕਹੇ ਜਾਂਦੇ, ਉਹਨੇ ਆਖਿਆ ਮੈਂ ਇਹ ਵੀ ਇੱਕ ਸਾਡਾ ਪੰਜਾਬੀ 'ਚ ਆਉਂਦਾ ਹੁੰਦਾ, ਤੁਸੀਂ ਮੈਨੂੰ ਫਿਰ ਕਹੋਗੇ ਹਰ ਚੀਜ਼ ਲੈ ਜਾਂਦਾ, ਕਿਉਂਕਿ ਸਾਡੀ ਗੁੜ੍ਹਤੀ ਆ ਪੰਜਾਬੀ ਦੇ ਵਿੱਚ ਗੀਤ ਸੰਗੀਤ ਹੈ।
ਜੀ। ਜੀ।
ਕਿਉਂਕਿ ਉਹਨੇ ਇਹ ਵੀ ਦੱਸਤਾ ਹਾਰ ਕੇ ਵੀ ਤੇਰੀ ਮਾਂ ਨੇ ਸ਼ੀਸ਼ਾ ਤੋੜਤਾ ਜੇ ਮੁੱਖ ਵੀ ਨਾ ਵੇਖਿਆ ਸਵਾਰ ਕੇ। ਅੱਛਾ, ਕਮੈਂਟ ਕਰਨ ਵਾਲੇ ਬੰਦੇ ਨੇ ਇਹ ਵੀ ਗੱਲ ਜਿਹੜੀ ਸੀ ਖਬਰ ਦੇ ਥੱਲੇ ਲਿਖ ਕੇ ਪਾ ਦਿੱਤੀ ਕਿਸੇ ਕਰਮਾਂ ਵਾਲੇ ਨੇ, ਚਲੋ ਮੈਂ ਉਹਦਾ ਨਾਂ ਜ਼ਿਕਰ ਨਹੀਂ ਕਰਨਾ ਚਾਹੁੰਦਾ। ਉਹ ਕਹਿੰਦੇ ਵੀ ਥਾਣੇ ਦੇ ਬਿਲਕੁਲ ਸਾਹਮਣੇ ਤੇ ਥਾਣੇ ਦੀ ਮਿਲੀ ਭੁਗਤ ਨਾਲ ਹੀ ਦੜਾ ਸੱਟਾ ਜਿਹੜਾ ਉਹ ਫੇਰ ਮੋਬਾਈਲਾਂ ਤੇ ਉਵੇਂ ਹੀ ਚੱਲੀ ਜਾਂਦਾ ਹੈ। ਇਸ ਵਾਸਤੇ ਜੇ ਤਾਂ ਹੁਣ ਅਸੀਂ ਕਮੈਂਟ ਕਰਨ ਵਾਲਿਆਂ ਦੀ ਗੱਲ ਨਹੀਂ ਸੁਣਦੇ, ਉਹ ਜਨਤਾ ਹੈ।
ਬਿਲਕੁਲ।
ਤੇ ਜੇ ਅਸੀਂ ਇਹ ਚੀਜ਼ ਤੇ ਚਰਚਾ ਕਰਦੇ ਹਾਂ ਤੇ ਪੁਲਿਸ 'ਚ ਵੀ ਸਾਡੇ ਹੀ ਕੋਈ ਭਰਾ ਹੈ, ਕੋਈ ਅੰਕਲ ਆ, ਕੋਈ ਦੋਸਤ ਆ, ਕੋਈ ਕੁਛ ਬੈਠਾ ਉੱਥੇ।
ਬਿਲਕੁਲ।
ਅੱਛਾ, ਇਸ ਜਗ੍ਹਾ ਤੇ ਚਲੋ ਪੁਲਿਸ ਵਾਲਿਆਂ ਨੂੰ ਤਨਖਾਹ ਮਿਲ ਜਾਂਦੀ ਆ ਵਾਧੂ, ਟੱਬਰ ਪਾਲਣ ਜੋਗੀ, ਬੱਚੇ ਪਾਲਣ ਜੋਗੀ, ਦਾਲ ਫੁਲਕੇ ਜੋਗੀ। ਆਪਣੇ ਕੋਲੇ ਵੀ ਹੈਗਾ ਹੈ, ਕੋਈ ਪੱਤਰਕਾਰ ਆ, ਕੋਈ ਖੇਤੀਬਾੜੀ ਆ, ਆਪਾਂ ਨੂੰ ਵੀ ਮਿਲ ਜਾਂਦੀ ਆ।
ਬਿਲਕੁਲ।
ਅੱਛਾ, ਹੁਣ ਤਰਸਯੋਗ ਹਾਲਾਤ ਕਿਹੜੇ ਲੋਕਾਂ ਦੇ ਆ ਵੀ ਜਿਹੜੇ ਮੈਂ ਪਹਿਲਾਂ ਦੱਸਿਆ ਵੀ ਜਿਨ੍ਹਾਂ ਕੋਲੇ ਅੱਗੇ ਹੀ ਗਰੀਬ ਆ, ਤੇ ਉਹਨਾਂ ਨੂੰ ਲੁੱਟ-ਲੁੱਟ ਕੇ ਜਿਹੜੇ ਬੰਦੇ ਨੂੰ ਸਬਜ਼ੀ ਦੀ ਰੇਹੜੀ ਲਾਉਣ ਜੋਗੇ ਪੈਸੇ ਨਹੀਂ ਨਾ ਹੁੰਦੇ, ਉਹ ਇੱਥੇ ਬਰੀਵਾਲਾ ਦੇ ਵਿੱਚ 6 ਮਹੀਨਿਆਂ ਦੇ ਵਿੱਚ ਵਿੱਚ ਬੰਦਾ ਉਹਦੀ ਧੌਣ ਨਹੀਂ ਮੁੜਦੀ ਜੀ, ਥਾਣੇ ਨੂੰ ਐਂ ਵੇਂਹਦਾ ਜਿਵੇਂ ਗਊਸ਼ਾਲਾ ਨੂੰ ਵੇਖੀਦਾ।
ਬਿਲਕੁਲ।
ਉਹ ਕਹਿੰਦਾ।
ਉਹ ਕਹਿੰਦਾ ਗਊਸ਼ਾਲਾ। ਕਿਉਂ? ਇਹ ਕਦੇ ਹੌਲਦਾਰ ਨਾਲ ਯਾਰੀ ਹੋ ਸਕਦੀ ਆ, ਇਹ ਕਦੇ ਐਸਆਈ ਨਾਲ ਹੋ ਸਕਦੀ ਆ। ਥਾਣੇ 'ਚ ਮੁਲਾਜ਼ਮ ਹੁੰਦੇ ਆ 30-40। ਹੁਣ ਜਿਹੜੇ 30-40 ਮੁਲਾਜ਼ਮ ਆ, ਉਹਨਾਂ ਦੀ ਖਾਹ ਖਾਹ ਹੀ ਇਹ ਗੈਰ ਕਾਨੂੰਨੀ ਕੰਮ ਕਰਨ ਵਾਲਾ ਬੰਦਾ ਫੱਟੀ ਮੇਸ ਕਰੀ ਜਾਂਦਾ।
ਕਰੀ ਜਾਂਦਾ।
ਦੂਸਰੇ ਪਾਸੇ ਜਿਹੜੇ ਲੋਕ ਇਹ ਕੰਮ ਕਰਦੇ ਆ, ਹਰ ਜਗ੍ਹਾ ਜਗ੍ਹਾ ਕਈ ਕਈ ਪੋਸਟਰਾਂ ਤੇ ਕਈ ਕਈ ਜਿਹੜੀਆਂ ਤਸਵੀਰਾਂ ਖਿੱਚੀਆਂ, ਫੋਟੋਆਂ ਖਿੱਚੀਆਂ, ਉਹ ਆਮ ਜਿਹੜੀਆਂ ਫੋਟੋਆਂ ਲੀਡਰਾਂ ਦੇ ਨਾਲ ਸ਼ੋਅ ਹੋਈ ਜਾਂਦੀਆਂ। ਅੱਛਾ, ਜਦੋਂ ਲੀਡਰਾਂ ਦੀ ਫੋਟੋ ਦੇ ਨਾਲ ਸਾਬਤ ਸਾਹਮਣੇ ਆਉਣ ਵਾਲਾ ਬੰਦਾ ਇਹ ਕੰਮ ਕਰਦਾ ਹੈ, ਤੇ ਫਿਰ ਉਸ ਟਾਈਮ ਤੇ ਮੰਨ ਲਓ ਸਰਕਾਰ ਉੱਪਰ ਮਰਜ਼ੀ ਕਿੰਨਾ ਜ਼ੋਰ ਲਾਈ ਜਾਵੇ ਵੀ ਘਰ ਢਾਹ ਦੇ, ਨਸ਼ਾ ਬੰਦ ਕਰ ਦੇ, ਕੁਛ ਕਰ ਦੇ, ਪਰ ਜਿੰਨੇ ਨੇ ਸਰਕਾਰ ਦੀ ਫੱਟੀ ਮੇਸ ਕਰਨੀ ਹੈ ਨਾ, ਉਹ ਇਹੋ ਜਿਹੇ ਹੀ ਹੈਗੇ ਆ ਜਿਹੜੇ ਆ ਦੜਾ ਲਾ ਲਵਾ, ਸੱਟਾ ਲਵਾ ਦੇ, ਤੇ ਐਸਐਚਓ ਨੂੰ ਪਤਾ ਵੀ ਨਹੀਂ ਹੁੰਦਾ। ਤੇ ਜਦੋਂ ਥੱਲੇ ਉੱਤੇ ਹੀ ਮਾੜੀ ਮੋਟੀ ਕਰਕੇ ਤੇ ਜਦੋਂ ਪੁੱਛ ਦੱਸ ਹੋਣੀ ਆ, ਹੁਣ ਆਪਣੀ ਇੰਟਰਵਿਊ ਚੱਲਦੀ ਆ ਤੇ ਉਹਦੀ ਪੁੱਛ ਦੱਸ ਹੋਣੀ ਆ, ਪੁੱਛ ਦੱਸ ਹੋਣ ਤੇ ਉਹਨਾਂ ਨੇ, ਮੇਰੇ ਵੱਡੇ ਭਰਾ ਹੀ ਆ ਸਰਦਾਰ ਜਸਵੀਰ ਸਿੰਘ ਜੀ ਐਸਐਚਓ, ਉਹਨਾਂ ਨੇ ਉਹਨੂੰ ਪੁੱਛਣਾ। ਹੁਣ ਨਾ ਤਾਂ ਉਹਦੀ ਕੋਈ ਆਪਣੇ ਨਾਲ ਦੁਸ਼ਮਣੀ ਆ, ਨਾ ਆਪਣੀ ਕਿਸੇ ਦੀ ਦੁਸ਼ਮਣੀ ਆ। ਹੁਣ ਰੌਲਾ ਤਾਂ ਕਮੈਂਟ ਕਰਨ ਵਾਲਿਆਂ ਦਾ, ਜੇ ਕਮੈਂਟ ਕਰਨ ਵਾਲਿਆਂ ਦੀ ਨਹੀਂ ਗੱਲ ਸੁਣਦੇ ਤੇ ਉਹਨਾਂ ਨੇ ਕਹਿਣਾ ਯਾਰ ਇਹ ਦੜੇ ਸੱਟੇ ਵਾਲੇ ਤੋਂ ਮਹੀਨਾ ਲੈਂਦੇ ਆ। ਪਹਿਲਾਂ ਉਹ ਕਹਿੰਦੇ ਵੀ ਪੁਲਿਸ ਤੋਂ ਮਹੀਨਾ ਲੈਂਦੇ ਆ, ਹੁਣ ਫਿਰ ਉਹ ਆਪਾਂ ਨੂੰ ਵੀ ਇਹ ਗੱਲ ਕਹਿ ਦੇਣਗੇ। ਇਸ ਕਰਕੇ ਸਾਡੀ ਮਜਬੂਰੀ ਆ, ਜਿਹੜਾ ਵੀ ਕੋਈ ਕੰਮ ਹੈਗਾ ਕਿਸੇ ਸਿਸਟਮ 'ਚ ਨਹੀਂ ਚੱਲਦਾ ਜਾਂ ਨਹੀਂ ਚੱਲਦਾ, ਉਹਦਾ ਅਸੀਂ ਕੋਈ ਪੁਸ਼ਟੀ ਨਹੀਂ ਕਰਦਾ ਟਾਈਗਰ ਪੰਜਾਬ ਨਿਊਜ਼ ਵੀ ਕਿੱਥੇ ਕੀ ਹੋ ਰਿਹਾ ਜਾਂ ਕੁਛ ਹੋ ਰਿਹਾ। ਸਾਨੂੰ ਲੋਕ ਜਿਹੜੀ ਗੱਲ ਕਰਦੇ, ਅਸੀਂ ਉਸ ਦਾ ਜਵਾਬ ਆ ਜਿਹੜਾ ਉਹ ਜ਼ਰੂਰ ਦੇਵਾਂਗੇ। ਨਾ ਤਾਂ ਅਸੀਂ ਕਦੇ ਸੱਟਾ ਲਾਇਆ ਤੇ ਨਾ ਲਾਵਾਂਗੇ। ਇੱਕ ਮੈਂ ਦੱਸ ਦਿਆਂ ਤੁਹਾਨੂੰ ਹੋਰ ਯਾਦਦਾਸ਼ਤ ਕਰਨ ਵਾਸਤੇ, ਇੱਕ ਵਿਅਕਤੀ ਪੁਲਿਸ ਨਾਲ ਮਿਲਿਆ ਸੀਗਾ ਪਿਛਲੇ ਸਮੇਂ ਦੌਰਾਨ। ਮੈਂ ਸਬੂਤ ਹਾਸਲ ਕਰਨ ਗਿਆ, ਮੈਂ ਇੱਥੇ ਮੋਬਾਈਲ ਰੱਖ ਕੇ ਕੋਈ ਕੰਮ ਕਰਨ ਲੱਗ ਗਿਆ, ਸੱਟਾ ਲਾਉਣ ਲੱਗ ਗਿਆ, ਉਹਨਾਂ ਬੰਦਿਆਂ ਨੇ ਮੇਰੀ ਮੋਬਾਈਲ ਚੁੱਕ ਕੇ ਗਾਇਬ ਕਰਤੀ ਸੀ।
ਠੀਕ ਹੈ।
ਅੱਛਾ, ਤੁਸੀਂ ਇਹ ਦੇਖੋ ਵੀ ਉਹ ਇਹ ਚੀਜ਼ਾਂ ਦੀ ਲੁੱਟ ਤਾਂ ਕਰਦੇ ਹੀ ਕਰਦੇ ਆ ਲੋਕਾਂ ਦੇ ਪੈਸੇ ਦੀ, ਤੇ ਜੇਬ ਵਾਲੀਆਂ ਮੋਬਾਈਲਾਂ ਵੀ ਲੁੱਟ ਕਰ ਲੈਂਦੇ ਤੇ ਮਿੰਟ ਕੋਲੋਂ ਮਸ਼ੀਨਰੀ ਪੈਦਾ ਕੀਤੀ ਹੋਈ ਆ ਉਹਨਾਂ ਨੇ। ਤੇ ਉਹ ਥਾਣੇ ਨੂੰ ਫੇਰ ਕੀ ਕਹਿੰਦੇ ਹੁੰਦੇ ਆ ਜੀ, ਉਹੀ ਗੱਲ ਜਿਹੜੀ ਮੈਂ ਕਹਿ ਤੀ ਵੀ ਥਾਣੇ ਤੇ ਕਮੈਂਟ ਵਾਲਿਆਂ ਨੇ ਵੀ ਇਹ ਗੱਲ ਕਹਿ ਤੀ ਵੀ ਥਾਣੇ ਦੇ ਬਿਲਕੁਲ ਸਾਹਮਣੇ ਚੱਲੀ ਜਾਂਦਾ, ਅੱਖਾਂ ਦੇ ਸਾਹਮਣੇ ਚੱਲੀ ਜਾਂਦਾ।
ਹਾਂਜੀ, ਇਹੀ ਕੁਝ ਪਤਾ ਲੱਗਿਆ ਸਤਨਾਮ ਜੀ ਵੀ ਥਾਣੇ ਤੋਂ ਕੁਝ ਕੁ ਦੂਰੀ ਤੇ।
ਜੀ।
ਕੁਝ ਕੁ ਦੂਰੀ ਦਾ ਮਤਲਬ ਇਹ ਹੋ ਗਿਆ ਵੀ ਕੋਈ 100 ਮੀਟਰ ਜਾਂ 200 ਮੀਟਰ। ਫਿਰ ਕਾਰਵਾਈ ਕਿਉਂ ਨਹੀਂ, ਇਹ ਵੀ ਬੜਾ ਸਵਾਲ ਇੱਕ। ਦੂਸਰੀ ਗੱਲ, ਇੱਕ ਚੀਜ਼ ਤੁਸੀਂ ਜਿਵੇਂ ਹੁਣੇ ਕਿਹਾ ਵੀ ਧੌਣਾਂ ਏਡੀਆਂ ਏਡੀਆਂ ਹੋ ਗਈਆਂ। ਸਤਨਾਮ ਜੀ, ਕੱਲੀਆਂ ਧੌਣਾਂ ਹੀ ਏਡੀਆਂ ਏਡੀਆਂ ਨਹੀਂ ਹੋਈਆਂ। ਜਿਹੜਾ ਸੱਟੇ ਦਾ ਕੰਮ ਕਰਦਾ, ਉਹ ਅੱਜ ਤੋਂ 6 ਮਹੀਨੇ ਪਹਿਲਾਂ ਤੁਸੀਂ ਦੱਸ ਹੀ ਦਿੱਤਾ ਵੀ ਸਬਜ਼ੀ ਦੀ ਰੇਹੜੀ ਲਾਉਂਦਾ ਸੀ।
ਹਾਂਜੀ, ਹਾਂਜੀ।
ਉਹਨਾਂ ਦੇ ਘਰ ਇੱਕ ਕਮਰਾ ਹੋਊਗਾ ਵੱਧ ਤੋਂ ਵੱਧ, ਪਰ 6 ਮਹੀਨਿਆਂ ਦੇ ਵਿੱਚ ਵਿੱਚ ਦੋ ਮੰਜ਼ਲੀ ਕੋਠੀ ਬਣ ਜਾਂਦੀ ਹੈ। ਪਰ ਜਿਹੜਾ ਲਾਉਂਦਾ ਹੈ, ਉਹਦੇ ਘਰੇ ਜਿਹੜੇ ਦੋ ਪਤੀਲੇ ਪਏ ਹੁੰਦੇ, ਉਹ ਵੀ ਨਹੀਂ ਰਹਿੰਦੇ।
ਉਹ ਕੀ ਕਰਦਾ ਪਤੀਲਿਆਂ ਨੂੰ?
ਹਾਂਜੀ।
ਸਵਾਲ ਖਤਮ ਹੋ ਗਿਆ ਕਿ ਹੋਰ ਅੱਗੇ?
ਹਾਂਜੀ, ਨਹੀਂ ਜੀ।
ਅੱਛਾ, ਪਹਿਲੀ ਗੱਲ ਤਾਂ ਇਹ ਆ ਵੀ ਉਹ ਜਦੋਂ ਜਾਂਦਾ ਰਾਤ ਨੂੰ ਕੁਝ ਲੈ ਕੇ ਨਹੀਂ ਜਾਂਦਾ, ਪਤੀਲਿਆਂ 'ਚ ਹੁੰਦਾ ਕੁਝ ਨਹੀਂਗਾ।
ਹਾਂ।
ਉਹ ਮੇਰਾ ਸਾਲਾ ਠੁੱਡੇ ਮਾਰ ਮਾਰ ਪਤੀਲੇ ਹੀ ਭੰਨ ਦਿੰਦਾ। ਜਦੋਂ ਪਤੀਲੇ ਭੰਨ ਦਿੰਦਾ ਤੇ ਅਗਲੇ ਦਿਨ ਬੱਚੇ ਵਿਚਾਰੇ ਉਹ ਪਤੀਲੇ ਵੇਚ ਕੇ ਖੁਰਪੀ ਟੋਫੀ ਖਾ ਲੈਂਦੇ, ਚਿੱਬੀ ਪਤੀਲੀ 'ਚ ਕੀ ਬਣਨਾ ਹੁੰਦਾ।
ਹੂੰ।
ਉਹ ਭਾਂਡੇ ਤਾਂ ਉਹ ਐ ਭੰਨੀ ਜਾਂਦਾ।
ਹੂੰ।
ਦੂਜੀ ਗੱਲ ਕੀਤੀ ਤੁਸੀਂ ਵੀ ਥਾਣੇ ਦੇ ਸਾਹਮਣੇ ਵਿਕਦਾ। ਅੱਛਾ, ਜਿਹੜੀ ਪੁਲਿਸ ਆ, ਹੁਣ ਪੁਲਿਸ ਨੂੰ ਜੇ 30 ਪਿੰਡ ਥਾਣੇ 'ਚ ਆਉਂਦੇ ਆ, 30 ਪਿੰਡਾਂ ਦੇ ਵਿੱਚ 30 ਮੁਖਬਰ ਹੁੰਦੇ ਆ ਪੁਲਿਸ ਕੋਲ।
ਹੂੰ। ਬਿਲਕੁਲ ਹੁੰਦੇ ਆ।
ਇਹ ਕੋਈ ਜ਼ਰੂਰੀ ਨਹੀਂ ਇਹ ਵੀ ਅਹਿਮੀਅਤ ਰੱਖੇ ਵੀ ਥਾਣੇ ਤੋਂ ਦੂਰ ਵੀ ਜੁਰਮ ਹੋਈ ਜਾਵੇ ਤੇ ਪੁਲਿਸ ਨੂੰ ਪਤਾ ਨਹੀਂ ਹੈਗਾ, ਕਿਉਂਕਿ ਹਰ ਜਗ੍ਹਾ ਤੇ ਇਹਨਾਂ ਨੇ ਟੌਟ ਰੱਖੇ ਹੁੰਦੇ ਆ।
ਹੂੰ। ਬਿਲਕੁਲ।
ਕਈ ਵਾਰੀ ਸਾਥੋਂ ਵੀ ਟੌਟਾਂ ਦਾ ਕੰਮ ਲੈਣ ਦੀ ਕੋਸ਼ਿਸ਼ ਕਰਦੇ, ਪਰ ਅਸੀਂ ਇਸ ਝਾਂਸੇ 'ਚ ਆਉਂਦੇ ਨਹੀਂ।
ਆਉਂਦੇ ਨਹੀਂ। <chuckles> ਹਾਂ।
ਅਸੀਂ ਕੀ ਪੁਲਿਸ ਵਾਲੇ ਸੁਣਨਗੇ ਮੈਨੂੰ ਜ਼ਰੂਰ, ਪਰ ਮੈਂ ਕਹਿੰਦਾ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਭਰਾ, ਹੱਥ ਬੰਨ੍ਹ ਕੇ ਬੇਨਤੀ, ਸਾਡੇ ਚਾਚੇ ਤਾਏ ਭਰਾ ਭਤੀਜੇ ਆ, ਸਭ ਕੁਛ ਹੈ।
<laughs> ਹੂੰ, ਬਿਲਕੁਲ।
ਜੇ ਥਾਣਾ ਬਰੀਵਾਲਾ ਦੇ ਵਿੱਚ ਸੱਟਾ ਚੱਲਦਾ ਤੇ ਇਹ ਸਾਰੇ ਥਾਣੇ ਦੀ ਮਦਦ ਨਾਲ ਨਹੀਂ ਚੱਲਦਾ, ਦੋ ਚਾਰ ਮੁਲਾਜ਼ਮ ਹੋਣਗੇ। ਜਦੋਂ ਉਹਨਾਂ ਦੀ ਤਫਤੀਸ਼ ਹੋਈ, ਕਾਰਵਾਈ ਹੋਈ, ਸਾਰੀ ਸਾਹਮਣੇ ਆ ਜੂਗੀ ਉਸ ਗੱਲ 'ਚ।
ਹੂੰ।
ਤੇ ਇੱਕ ਤਾਂ ਬਾਈ ਜੀ ਕਮੈਂਟ ਕਰਨ ਲੱਗੇ ਪੁਲਿਸ ਸਾਰੀ ਨੂੰ ਕਦੇ ਦੋਸ਼ੀ ਨਾ ਮੰਨੋ, ਤੇ ਇੱਕ ਪੱਤਰਕਾਰਾਂ ਨੂੰ ਨਾ ਕਿਹਾ ਕਰੋ ਵੀ ਇੱਧਰ ਵੀ ਧਿਆਨ ਦਿਓ।
ਵੀ ਨਾਲ ਲੈਂਦੇ ਆ।
ਹੁਣ ਧਿਆਨ ਤਾਂ ਅਸੀਂ ਦਿੰਦੇ ਆ, ਤੇ ਜੇ ਅਸੀਂ ਧਿਆਨ ਦਿੰਦੇ ਆ ਤੇ ਫਿਰ ਇਹ ਗੱਲ ਆ ਵੀ ਜਿਹਦੇ ਘਰੇ ਰੋਟੀ ਨਹੀਂ ਪੱਕਦੀ ਹੈ, ਉਹ ਫਿਰ ਸਾਨੂੰ ਕਹਿੰਦਾ ਵੀ ਯਾਰ ਇੱਕ ਤਾਂ ਅਸੀਂ ਦੁਖੀ ਆ, ਇੱਕ ਪੱਤਰਕਾਰ ਉੱਤੋਂ ਉਹ HDM ਕਿਹੜਾ ਮਸਾਲੇ ਤੇਜ਼ ਜਿਹੇ ਹੁੰਦੇ, MDH ਦਾ ਮਸਾਲਾ ਪਾਉਂਦੇ ਆ।
ਹੂੰ। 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 MDH ਦਾ ਮਸਾਲਾ। <laughs>
ਹੁਣ ਰੌਲਾ ਤਾਂ ਇੱਥੇ ਜਾ ਕੇ ਮੁੱਕਦਾ ਵੀ ਹੁਣ ਪੁਲਿਸ ਵੀ ਸਾਡੀ, ਸੱਟਾ ਲਾਉਣ ਵਾਲੇ ਵੀ ਸਾਡੇ, ਤੇ ਜਿਹੜੇ ਲਵਾਉਂਦੇ ਆ ਉਹ ਸਾਡੇ ਨਹੀਂ ਹੈਗੇ।
ਹੂੰ। ਹੂੰ। ਹਾਂ।
ਤੇ ਇਸ ਕਰਕੇ ਜਿਹੜੀ ਪੁਲਿਸ ਜਿੰਨੀ ਕਾਰਵਾਈ ਕਰ ਰਹੀ ਆ ਉਹਦਾ ਵੀ ਧੰਨਵਾਦ ਆ। ਤੇ ਜਿਸ ਹਿਸਾਬ ਨਾਲ ਕਿਹਾ ਵੀ ਇਹ 30 28 30 ਪਿੰਡ ਆਉਂਦੇ ਆ ਥਾਣੇ ਦੇ ਵਿੱਚ, 28 ਪਿੰਡਾਂ ਦੇ ਵਿੱਚ ਇਹ ਤਾਂ ਕਿਹੜੀ ਗੱਲ ਆ ਵੀ ਪੁਲਿਸ ਨੂੰ ਪਤਾ ਨਾ ਹੋਵੇ।
ਹੂੰ। ਹਾਂਜੀ, ਹਾਂਜੀ।
ਤੇ ਇਹ ਵੀ ਗੱਲ ਨਾਲ ਆ ਵੀ ਸਾਰੀ ਪੁਲਿਸ ਕਿਹੜੀ ਕੋਈ ਕਿਸੇ ਦੀ ਖਰੀਦੀ ਹੋਈ ਆ, ਜੇ ਕੋਈ ਖਰੀਦਿਆ ਹੋਊਗਾ ਉਹ ਕਾਰਵਾਈ ਨਾ ਕਰੂਗਾ, ਜ਼ਿੰਮੇਵਾਰ ਅਧਿਕਾਰੀ ਕਾਰਵਾਈ ਕਰ ਦਊਗਾ, ਕਾਰਵਾਈ ਜ਼ਰੂਰ ਹੋਊਗੀ।
ਹੂੰ।
ਕਮੈਂਟ ਕਰਨ ਵਾਲਿਆਂ ਨੂੰ ਮੈਂ ਭਰੋਸਾ ਦਿੰਦਾ ਵੀ ਪੰਜਾਬ ਪੁਲਿਸ ਵਫਾਦਾਰ ਅੱਜ ਵੀ ਆ, ਕੱਲ੍ਹ ਵੀ ਰਹੀ ਆ ਤੇ ਅੱਗੇ ਵੀ ਰਹੇਗੀ।
ਹੂੰ।
ਸਾਡੇ ਧਿਆਨ 'ਚ ਤੁਸੀਂ ਲਿਆਓ, ਅਸੀਂ ਪੁਲਿਸ ਦੇ ਲਿਆਵਾਂਗੇ। ਤੇ ਜਿੱਥੇ ਕਿਤੇ ਡਿਸਪਿਊਟ ਪੈਦਾ ਹੋਇਆ ਉੱਥੇ ਅਸੀਂ ਨਿਊਜ਼ ਵੀ ਜ਼ਰੂਰ ਚਲਾਵਾਂਗੇ।
ਹੂੰ।
ਜਿੱਥੇ ਕਿਤੇ ਜੇ ਪੁਲਿਸ ਵੀ ਕਾਰਵਾਈ ਨਾ ਕਰੇ ਤਾਂ ਫਿਰ ਉਹੋ ਜਿਹੀ ਸਥਿਤੀ, ਜਿਹੋ ਜਿਹੇ ਕਮੈਂਟ ਕਰੋਗੇ, ਅਸੀਂ ਰਹਿਣਾ ਪਬਲਿਕ ਦੇ ਨਾਲ।
ਹੂੰ।
ਪਬਲਿਕ ਦਾ ਜਿਹੜਾ ਮੈਸੇਜ ਆ ਉਹ ਦੇਣਾ ਹੈ, ਜੇ ਤਾਂ ਕੋਈ ਕ੍ਰਾਈਮ ਨਾਲ ਸੰਬੰਧਿਤ ਆ ਉਹ ਤਾਂ ਪੁਲਿਸ ਨੂੰ ਦੇਣਾ ਹੈ, ਨਿਊਜ਼ ਦੇ ਰੂਪ 'ਚ ਦੇਣਾ ਜਾਂ ਫੋਨ ਕਰਕੇ ਦੇਣਾ।
ਹੂੰ। ਹੂੰ।
ਜੇ ਕੋਈ ਸਰਕਾਰ ਦੇ ਵੱਖ-ਵੱਖ ਦਫ਼ਤਰਾਂ ਦੇ ਉਹਨਾਂ ਦਾ ਦੇਣਾ।
ਹੂੰ।
ਜਾਣੀ ਅਸੀਂ ਤਾਂ ਵਿਚੋਲੇ ਹੀ ਆ ਕਿਸੇ ਦੇ ਸੰਨ 'ਚ, ਤੇ ਵਿਚੋਲਿਆਂ ਨੂੰ ਸਾਰੇ ਮਾੜਾ ਕਹਿੰਦੇ ਆ, ਜਿਵੇਂ ਸਾਨੂੰ ਮਾੜਾ ਕਹਿਣਾ ਕਹੀ ਜਾਣ, ਪੁਲਿਸ ਵਾਲੇ ਵੀ ਕਹਿਣਗੇ ਹੁਣ, ਉਹ ਕਹਿਣਗੇ ਇਹਨੇ ਕਿੱਥੋਂ ਅੱਗ ਲਾਤੀ।
ਹਾਂਜੀ।
ਅੱਗ ਮੈਂ ਥੋੜ੍ਹੀ ਲਾਈ, ਅੱਗ ਤਾਂ ਲਾਈ ਉਹਨਾਂ ਨੇ ਜਿਹੜੇ ਕਮੈਂਟ ਕਰੀ ਜਾਂਦੇ ਆ।
ਹੂੰ। ਹਾਂਜੀ, ਹਾਂਜੀ।
ਹੈਂ। ਤੇ ਮੈਂ ਬੇਨਤੀ ਕਰਦਾ ਹੈ ਵੀ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ। ਜੇ ਉਹਨਾਂ ਨੂੰ ਨਹੀਂ ਪਤਾ, ਤੁਸੀਂ ਸਾਨੂੰ ਆਖਿਆ, ਅਸੀਂ ਹੁਣ ਪੁਲਿਸ ਨੂੰ ਕਹਿ ਤਾ। ਇੱਕ ਅੱਧਾ ਦਿਨ ਉਡੀਕੋ ਤੇ ਉਦੋਂ ਬਾਅਦ ਓਨਾ ਚਿਰ ਕਮੈਂਟ ਨਾ ਕਰਿਓ ਜੇ, ਵੇਖ ਲਈਏ ਕਾਰਵਾਈ ਹੁੰਦੀ ਹੋਵੇ, ਤੁਸੀਂ ਐਵੇਂ ਕਮੈਂਟ ਕਰੀ ਜਾਂਦੇ। ਅੱਗੇ ਪੁੱਛੋ ਜੀ।
ਸਤਨਾਮ ਜੀ, ਹੁਣ ਦੇਖਣਾ ਇਹ ਹੋਊਗਾ ਵੀ ਅੱਜ ਦੀ ਜਿਹੜੀ ਚਰਚਾ ਹੈ ਜੀ, ਇਸ ਚਰਚੇ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਪੁਲਿਸ, ਮੰਡੀ ਬਰੀਵਾਲਾ ਦੀ ਪੁਲਿਸ ਕਿੰਨੀ ਕੁ ਜਲਦੀ ਇਸ ਕੰਮ ਵੱਲੇ ਧਿਆਨ ਦਿੰਦੀ ਹੈ ਔਰ ਇਸ ਜਿਹੜੇ ਗੈਰ ਕਾਨੂੰਨੀ ਧੰਦਾ ਚੱਲ ਰਿਹਾ, ਕਿੰਨੀ ਕੁ ਜਲਦੀ ਇਹਨੂੰ ਰੋਕਦੀ ਹੈ। ਔਰ ਤੁਸੀਂ ਆਪਦੀ ਕਮੈਂਟਾਂ ਰਾਹੀਂ ਰਾਏ ਜ਼ਰੂਰ ਦੇ ਦਿਓ ਵੀ ਇਸ ਵਿਸ਼ੇ ਤੇ ਜਿਹੜੀ ਚਰਚਾ ਕੀਤੀ ਹੈ ਵੀ ਕਿੰਨੀ ਕੁ ਲੋਕ ਹਿੱਤ ਚਰਚਾ ਹੈ। ਸਤਿ ਸ਼੍ਰੀ ਅਕਾਲ ਜੀ।